ਫਿਲੋਰ ਦੇ ਲਾਗਲੇ ਪਿੰਡ ਭਾਰ ਸਿੰਘਪੁਰ ਵਿਖੇ ਕਣਕ ਦੇ 17 ਖੇਤਾਂ ਨੂੰ ਲੱਗੀ ਭਿਆਨਕ ਅੱਗ, ਸਾਰੇ ਦੇ ਸਾਰੇ ਖੇਤ ਸੜ ਕੇ ਹੋਏ ਸਵਾਹ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਿਸਾਨ ਨੇ ਦੱਸਿਆ ਕਿ ਉਸ ਦੀ ਫਸਲ ਨੂੰ ਕੰਬਾਈਨ ਮਸ਼ੀਨ ਵੱਲੋਂ ਵੱਢਿਆ ਜਾ ਰਿਹਾ ਸੀ। ਇਹਨਾਂ ਨੂੰ 24 ਘੰਟੇ ਵਾਲੀ ਸਪਲਾਈ ਦੇ ਨਾਲ ਕੰਬਾਈਨ ਮਸ਼ੀਨ ਟੱਚ ਹੋਣ ਨਾਲ ਬਿਜਲੀ ਵਾਲੀ ਤਾਰ ਦੇ ਵਿੱਚੋਂ ਚੰਗਿਆੜੇ ਨਿਕਲੇ, ਜਿਸ ਕਾਰਨ ਖੜੀ ਕਣਕ ਦੀ ਫਸਲ ਨੂੰ ਭਿਆਨਕ ਅੱਗ ਲੱਗ ਗਈ, ਜਿਸ ਨਾਲ ਉਸ ਦਾ ਕਾਫੀ ਨੁਕਸਾਨ ਹੋ ਗਿਆ। ਉਸ ਨੇ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ ਕਿ ਉਸ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਉਸ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਇਹ ਵੀ ਦੱਸਿਆ ਵੀ ਅੱਗ ਬੁਝਾਉਣ ਵਿੱਚ ਲਾਗਲੇ ਪਿੰਡਾਂ ਦੇ ਨੌਜਵਾਨਾਂ ਨੇ ਆਪਣੇ ਟਰੈਕਟਰ ਲਿਆ ਕੇ ਅੱਗ ਤੇ ਕਾਬੂ ਪਾਇਆ। ਅੱਗ ਬੁਝਣ ਤੋਂ ਕੁਝ ਮਿੰਟਾਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ, ਜੋ ਕਿ ਚਿੱਟਾ ਹਾਥੀ ਸਾਬਤ ਹੋਈਆਂ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਖੇਤਾਂ ਨੂੰ?
ਨੁਕਸਾਨ ਹੋਣਾ ਜੀ 17 ਖੇਤ ਦਾ ਨੁਕਸਾਨ ਜੀ।
ਅੱਛਾ ਜੀ।
ਹਾਂਜੀ, 17 ਖੇਤ ਦਾ ਲਗਭਗ ਨੁਕਸਾਨ ਹੈਗਾ ਜੀ।
ਇਹ ਇੱਕੋ ਬੰਦੇ ਦੇ ਖੇਤ ਸੀ?
ਨਹੀਂ, ਦੋ ਤਿੰਨਾਂ ਘਰਾਂ ਦੇ ਆ ਜੀ।
ਅੱਛਾ ਜੀ।
ਦੋ ਤਿੰਨਾਂ ਦਾ, ਬਾਕੀ ਮੱਕੀ ਦਾ ਨੁਕਸਾਨ ਵੀ ਮੁੰਡੇ ਦਾ ਹੋਇਆ, ਦੋ ਖੇਤ ਦਾ ਮੱਕੀ ਦਾ ਨੁਕਸਾਨ ਵੀ ਹੈਗਾ ਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ?
ਨਹੀਂ, ਮੌਕੇ ਤੇ ਨਹੀਂ, ਬਾਅਦ ਚ ਆਈਆਂ ਜੀ, ਜਦੋਂ ਇੱਧਰੋਂ ਅੱਗ ਦੂਰ ਚਲੇ ਗਏ ਫੇਰ ਆਈਆਂ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਪ੍ਰਸ਼ਾਸਨ ਤੋਂ ਮੰਗ ਇਹ ਆ ਵੀ ਜੋ ਕਿਸੇ ਦਾ ਖਰਚਾ ਹੋਇਆ ਆ, ਨੁਕਸਾਨ ਹੋਇਆ, ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ। ਸਾਨੂੰ ਤਾਂ ਪ੍ਰਸ਼ਾਸਨ ਤੇ ਇਹ ਦੂਜਾ ਹੈ ਜੀ ਵੀ ਜਿਹੜਾ ਨੁਕਸਾਨ ਹੋਇਆ ਉਹਨਾਂ ਨੂੰ ਵਿਚਾਰੇ ਮਿਲਣਾ ਚਾਹੀਦਾ ਜ਼ਰੂਰ ਹੈ।
ਤੇ ਜਿੱਦਾਂ ਤੁਸੀਂ ਦੱਸਿਆ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਹੀਂ ਆਈਆਂ, ਤਾਂ ਅੱਗ ਤੇ ਕਾਬੂ ਕਿੱਦਾਂ ਪਾਇਆ ਗਿਆ?
ਅੱਗ ਤੇ ਕਾਬੂ ਪਾਇਆ ਜੀ, ਮੁੰਡੇ ਟਰੈਕਟਰ ਲੈ ਕੇ ਆ ਗਿਆ, 35, 25, 25 ਟਰੈਕਟਰ ਆ ਗਿਆ ਜੀ।
ਅੱਛਾ।
ਉਹਨੇ ਮੁੰਡੇ ਨੇ ਪਰਵਾਹ ਨਹੀਂ ਰੱਖੀ, ਆਪਣੀ ਜਾਨ ਦੀ ਨਾ ਮੱਛੀ ਦੀ ਜਾਨ ਦੀ ਪਰਵਾਹ ਰੱਖੀ।
ਠੀਕ।
ਉਹਨੇ ਅੱਗ ਦੇ ਵਿੱਚੇ ਟਰੈਕਟਰ ਚਲਾਏ ਆ ਜੀ, ਅੱਗ ਦਾ ਕਾਬੂ ਕਰ ਲਿਆ ਤਾਂ ਅੱਗ ਦਾ ਬਚਾਅ ਹੋਇਆ।
ਠੀਕ।
ਅਸੀਂ ਖੁਦ ਕੋਲ ਮੌਜੂਦ ਖੜੇ ਆ, ਜਿੱਦਾਂ ਮੁੰਡਿਆਂ ਕੇ ਉੱਦਾਂ ਟਰੈਕਟਰ ਲੈ ਕੇ ਘੁੰਮਦੇ ਰਹੇ ਵਿਚਾਰੇ, ਤਾਂ ਬਚਾਅ ਹੋਇਆ ਜੀ ਅੱਗ ਦਾ। ਹਾਂਜੀ।
ਬਜ਼ੁਰਗੋ, ਕੀ ਨਾਂ ਹੈ ਜੀ?
ਨਾਂ ਅਜੀਤ ਸਿੰਘ ਆ ਜੀ।
ਬਜ਼ੁਰਗੋ, ਪਤਾ ਲੱਗਾ ਖੇਤਾਂ ਨੂੰ ਅੱਗ ਲੱਗ ਗਈ, ਕਿੰਨਾ ਕੁ ਨੁਕਸਾਨ ਹੋ ਗਿਆ? ਕੀ
ਨੁਕਸਾਨ ਹੋ ਗਿਆ ਜੀ, ਅੱਠਾਂ ਖੇਤਾਂ ਦਾ ਹੋ ਗਿਆ। ਹੋਇਆ ਕੰਬਾਈਨ ਨਾਲ ਆ, ਕੰਬਾਈਨ ਨੂੰ ਅੱਗ ਉਹ ਤੋਂ ਟੱਚ ਹੋਈ ਤਾਰ।
ਅੱਛਾ, ਆਹ ਜਿਹੜੀਆਂ ਤਾਰਾਂ ਤੇ ਬਿਜਲੀ ਦੀਆਂ, ਉਹ ਕੰਬਾਈਨ ਨਾਲ ਲੱਗ ਗਈ?
ਹਾਂ ਜੀ, ਹਾਂ ਜੀ।
ਉਹਦੇ ਨਾਲ ਨੁਕਸਾਨ ਹੋਇਆ?
ਹਾਂ ਜੀ, ਹਾਂ ਜੀ।
ਕਿੰਨੇ ਖੇਤ ਤੁਹਾਡੇ ਸੜ ਕੇ ਸਵਾਹ ਹੋ ਗਏ?
ਸਾਡੇ ਅੱਠ ਖੇਤ ਪੂਰੇ ਦੇ ਪੂਰੇ ਹਨ, ਪੱਧਰੇ ਹੋ ਗਏ।
ਹੋਰ ਵੀ ਕਿਸੇ ਦੇ ਨਾਲ ਜਲੇ ਆ ਜੀ?
ਹੋਰ ਹੈਗੇ, ਹੋਰ ਪਿੱਛੇ ਆ, ਉਹ ਮਗਰ ਆ, ਇਧਰੋਂ ਮੋਹਰੇ ਹੋਰ ਆ।
ਅੱਛਾ ਜੀ, ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਮੰਗ ਇਹ ਕਰਦੇ ਵੀ ਸਾਨੂੰ ਹੁਣ ਜੋ ਖਰਚ ਪਾਣੀ ਉਹ ਮਿਲਣਾ ਚਾਹੀਦਾ ਸਾਰਾ।